ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਅਸੀਂ ਇਹ ਦੁਪੱਟੇ ਤੇ ਸੂਟ ਤੇ ਮੋਤੀ ਲਾਉਣਾ ਦੱਸਦੇ ਹਾਂ। ਕਹਿਰਾ ਕਹਿਰਾ ਮੋਤੀ ਹੈ, ਕੋਈ ਟਾਂਕਾ ਨਹੀਂ ਸੰਨ ਵਿੱਚ ਲਾਇਆ, ਇਕੱਲੇ ਦੁਪੱਟੇ ਤੇ ਅਸੀਂ ਲਾਉਣੇ ਦੱਸਦੇ ਹਾਂ ਤੁਹਾਨੂੰ। ਤੁਸੀਂ ਸੂਟ ਤੇ ਵੀ ਲਾ ਸਕਦੇ ਹੋ, ਚਾਕਾਂ ਤੇ, ਤੇ ਸੂਟ ਦੇ ਘੇਰੇ ਤੇ ਥੱਲੇ ਵੀ ਇਸ ਤਰੀਕੇ ਨਾਲ ਲਾ ਸਕਦੇ ਹੋ, ਬਹੁਤ ਸੋਹਣੇ ਲੱਗਣਗੇ। ਸੂਈ ਧਾਗੇ ਨਾਲ ਇਹ ਆਪਾਂ ਲਾਵਾਂਗੇ ਤੇ ਇਹ ਵੱਡਾ ਮੋਤੀ ਤੇ ਛੋਟਾ ਮੋਤੀ ਹੈ ਦੋਨੇ ਦੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਘੰਟੀ ਬਟਨ ਜ਼ਰੂਰ ਦਬਾਇਓ, ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਲਾਈਕ ਕਰੋ ਸਾਡੇ ਚੈਨਲ ਨੂੰ। ਚਲੋ ਜੀ, ਆਪਾਂ ਲਾਉਣਾ ਸਟਾਰਟ ਕਰਦੇ ਹਾਂ। ਬਹੁਤ ਹੀ ਸੌਖੇ ਤੇ ਸੂਈ ਧਾਗੇ ਨਾਲ ਲਾਉਣੇ ਆਪਾਂ ਵੱਡਾ ਤੇ ਛੋਟਾ ਮੋਤੀ। ਤੁਸੀਂ ਇਕੱਲਾ ਛੋਟਾ ਵੀ ਲਾ ਸਕਦੇ ਹੋ ਤੇ ਇਕੱਲਾ ਇਹ ਵੱਡਾ ਜਿਹੜਾ ਲਾਲ ਹੈ ਇਹ ਵੀ ਲਾ ਸਕਦੇ ਹੋ। ਬਾਹਲੇ ਵੱਡੇ ਨਹੀਂ, ਇਹ ਛੋਟੇ ਹੀ ਹੈ ਇਹ ਵੀ। ਚਾਕਾਂ ਤੇ ਤੁਸੀਂ ਕਹਿਰਾ ਕਹਿਰਾ ਮੋਤੀ ਐ ਲਾ ਸਕਦੇ ਹੋ। ਤੇ ਕਹਿਰਾ ਕਹਿਰਾ ਉਤਲਾ ਵੀ ਕਹਿਰਾ ਕਹਿਰਾ ਲਾ ਸਕਦੇ ਹੋ, ਬਹੁਤ ਸੋਹਣਾ ਲੱਗੂ। ਜਿਵੇਂ ਨੀਲਾ ਸੂਟ ਹੋਵੇ, ਕਾਲਾ ਸੂਟ ਹੋਵੇ, ਚਿੱਟਾ ਮੋਤੀ ਬਹੁਤ ਸੋਹਣਾ ਲੱਗੂਗਾ। ਚਲੋ ਜੀ, ਆਪਾਂ ਲਾਉਣਾ ਸਟਾਰਟ ਕਰ। ਲਓ ਜੀ, ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਕਮੀਜ਼ ਦੇ ਚਾਕਾਂ ਤੇ ਦੁਪੱਟੇ ਤੇ ਕਹਿਰਾ ਕਹਿਰਾ ਮੋਤੀ ਕਿਵੇਂ ਲਾਉਣਾ ਸੂਈ ਧਾਗੇ ਨਾਲ ਉਹ ਵੀ। ਤੇ ਇਹ ਆਪਾਂ ਥੱਲੇ ਵੀ ਗੰਢ ਦੇ ਕੇ ਕਹਿਰਾ ਧਾਗਾ ਪਾਇਆ ਹੋਇਆ, ਬਰੀਕ ਸੂਈ ਹੈ ਤੇ ਆਪਾਂ ਸੂਈ ਟਪਾ ਲਈ ਹੈ। ਹੁਣ ਇਹ ਆਪਾਂ ਸੂਈ 'ਚ ਮੋਤੀ ਪਾ ਲਿਆ। ਵੱਡਾ ਮੋਤੀ ਤੇ ਛੋਟਾ ਮੋਤੀ ਕਿਵੇਂ ਲਾਉਣਾ, ਇਹ ਆਪਾਂ ਰੈੱਡ ਕਲਰ ਲਾਇਆ ਤੇ ਇਹ ਆਪਾਂ ਲਾਵਾਂਗੇ ਚਿੱਟਾ। ਉਹ ਤਾਂ ਵੱਡੀ ਸੂਈ ਵਿੱਚ ਦੀ ਲੰਘ ਜਾਂਦਾ, ਇਹ ਵਾਲਾ ਨਹੀਂ ਲੰਘਦਾ, ਇਸ ਕਰਕੇ ਦੇਖੋ ਇਸ ਤਰੀਕੇ ਨਾਲ ਲਾਵਾਂਗੇ। ਅਸੀਂ ਤਾਂ ਇਹਦੇ ਨਾਲ ਆਏ ਮਜ਼ਬੂਤੀ ਕਰ ਦਿਆਂਗੇ, ਦੇਖੋ ਨਾਲ ਮਜ਼ਬੂਤੀ ਕਰਤੀ। ਹੁਣ ਤੁਸੀਂ ਇਹ ਤਾਂ ਐਂ ਵੀ ਤੁਸੀਂ ਐਂ ਪਾ ਸਕਦੇ ਹੋ। ਦੇਖੋ ਹੁਣ ਅਸੀਂ ਇੰਨਾ ਕੁ ਸੰਨ ਛੱਡ ਕੇ ਫਿਰ ਆਪਾਂ ਇੱਕ ਲਾਲ ਮੋਤੀ ਤੇ ਚਿੱਟਾ ਮੋਤੀ ਲਾਉਣਾ।
ਇਹਨੂੰ ਤੁਸੀਂ ਕਮੀਜ਼ ਦੇ ਚਾਕਾਂ 'ਤੇ ਵੀ ਲਾ ਸਕਦੇ ਹੋ, ਛੋਟੇ ਮੋਤੀ ਲਾ ਸਕਦੇ ਹੋ, ਕਹਿਰੇ ਕਹਿਰੇ ਵੀ ਲੱਗ ਜਾਣਗੇ ਬਈ। ਕੱਲਾ ਕੱਲਾ ਕਹਿਰਾ ਮੋਤੀ ਆਹ ਜਿਹੜਾ ਚਿੱਟਾ ਇਹ ਕਮੀਜ਼ ਦੇ ਚਾਕਾਂ 'ਤੇ। ਦੇਖੋ ਇੱਕ ਇਸ ਤਰੀਕਾ, ਅਤੇ ਇਹਨੂੰ ਆਪਾਂ ਇੱਧਰ ਵਾਪਸ ਕੱਢ ਲਿਆ ਸੂਈ ਨੂੰ। ਇੱਥੇ ਆਪਾਂ ਭਾਵੇਂ ਗੰਢ ਨਾ ਪਾ ਕੇ ਦੇਖੋ, ਇਹ 'ਤੇ ਤਾਂ ਆਪਾਂ ਪਾਈ ਸੀਗੀ, ਟਾਂਕਾ ਜਿਹਾ ਬਣਾਇਆ ਸੀਗਾ। ਇਸ ਤਰੀਕੇ ਨਾਲ ਤੁਸੀਂ ਲਾਉਂਦੇ ਜਾਓ। ਇਹ ਜਿਹੜੇ ਚਿੱਟੇ ਮੋਤੀ ਆ ਬਰੀਕ ਸੂਈ ਨਾਲ ਹੀ ਲੱਗਣਗੇ। ਇਸ ਤਰੀਕੇ ਨਾਲ ਲਾਈ ਜਾਓ। ਸਾਰੀ ਚੁੰਨੀ 'ਤੇ ਐਂ ਲਾ ਲਓਗੇ ਤਾਂ ਵੀ ਬਹੁਤ ਸੋਹਣੇ ਲੱਗਣਗੇ। ਤੁਹਾਨੂੰ ਲਾ ਕੇ ਥੋੜ੍ਹੇ ਜਿਹੇ ਅਸੀਂ ਦਿਖਾਉਂਦੇ ਹਾਂ। ਦੇਖੋ, ਹੁਣ ਆਪਾਂ ਥੋੜ੍ਹੇ ਜਿਹੇ ਲਾ ਲੈਂਦੇ ਹਾਂ ਇੱਥੇ। ਲਓ ਜੀ, ਆਪਾਂ ਲਾ ਲਏ ਇਹ ਮੋਤੀ, ਦੇਖੋ। ਇਹ ਤੁਸੀਂ ਚਾਕਾਂ 'ਤੇ ਵੀ ਕਹਿਰਾ ਕਹਿਰਾ ਇਸ ਤਰੀਕੇ ਨਾਲ ਲਾ ਸਕਦੇ ਹੋ, ਕੱਲਾ ਵੀ ਇਹ ਵੱਡਾ ਲਾ ਸਕਦੇ ਹੋ, ਛੋਟਾ ਵੀ ਲਾ ਸਕਦੇ ਹੋ। ਇਹ ਸਾਡੇ ਕੋਲੇ ਬਾਹਲੇ ਵੱਡੇ ਮੋਤੀ ਨਹੀਂ, ਇਹ ਛੋਟੇ ਮੋਤੀ ਹੈ ਥੋੜ੍ਹੇ ਜਿਹੇ, ਛੋਟਿਆਂ ਨਾਲੋਂ ਵੱਡੇ ਹੈ। ਜਿਹੜੇ ਚਿੱਟੇ ਹੈ ਇਹ ਜ਼ਿਆਦਾ ਛੋਟੇ ਹੈ, ਚਿੱਟੇ ਵਾਲੇ।
ਇਸ ਤਰੀਕੇ ਨਾਲ ਤੁਸੀਂ ਆਪਦੇ ਦੁਪੱਟੇ 'ਤੇ ਲਾ ਸਕਦੇ ਹੋ, ਚਾਕਾਂ 'ਤੇ ਲਾ ਸਕਦੇ ਹੋ। ਦੇਖੋ, ਅਸੀਂ ਛੋਟੀ ਸੂਈ ਨਾਲ ਲਾਏ, ਕਿਉਂਕਿ ਛੋਟੀ ਸੂਈ ਆਹ ਮੋਤੀ ਵੱਡੀ ਸੂਈ ਵਿੱਚ ਦੀ ਟੱਪਦੇ ਨਹੀਂ ਗੇ ਛੋਟੇ ਮੋਤੀ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਘੰਟੀ ਬਟਨ ਜ਼ਰੂਰ ਦਬਾਇਓ, ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਣਾ ਤੁਹਾਨੂੰ ਇਹ ਵੀਡੀਓ ਕਿਹੋ ਜਿਹੀ ਲੱਗੀ। ਤੇ ਵੱਧ ਤੋਂ ਵੱਧ ਸ਼ੇਅਰ ਕਰੋ, ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਦੁਪੱਟੇ ਤੇ ਸੂਟ ਤੇ ਮੋਤੀ ਲਾਓ ਬਹੁਤ ਹੀ ਸੌਖੇ ਤਰੀਕੇ ਨਾਲ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।